ਇਨਸਾਫ ਦੀ ਗੱਲ ਕਰਦੇ bhagwant mann ਜੀ ਕਿ ਸਾਡੀ ਸਟੇਟ ਦੇ ਵਿੱਚ ਇਨਸਾਫ ਮਿਲਦਾ ਹੈਗਾ। ਜਦੋਂ ਇਹ ਵਾਕਾ ਹੋਇਆ ਸੀ, ਉਸੇ ਦਿਨ ਐਫ ਆਈ ਆਰ ਦਰਜ ਕੀਤੀ ਹੁੰਦੀ, ਦੋਸ਼ੀਆਂ ਨੂੰ ਸਸਪੈਂਡ ਕੀਤਾ ਹੁੰਦਾ ਜਾਂ ਗ੍ਰਿਫਤਾਰ ਕੀਤਾ ਹੁੰਦਾ ਜਾਂ ਉਹਨਾਂ ਤੇ ਜਾਂਚ ਚਲਾਈ ਹੁੰਦੀ, ਤਾਂ ਇਹ ਐਡਾ ਵੱਡਾ ਮਸਲਾ ਇੱਥੇ ਤੱਕ ਨਹੀਂ ਪਹੁੰਚਣਾ ਸੀਗਾ। ਇਹ ਇਸ ਸਾਰੇ ਦੇ ਜ਼ਿੰਮੇਵਾਰ ਭਗਵੰਤ ਮਾਨ ਜੀ ਨੇ, ਕਿਉਂਕਿ ਉਹਨਾਂ ਨੇ ਪੁਲਿਸ ਨੂੰ ਬਹੁਤ ਸਾਰੀਆਂ ਐਕਸਟਰਾ ਜੁਡੀਸ਼ੀਅਲ ਪਾਵਰ ਦੇ ਰੱਖੀਆਂ ਕਿ ਐਨਕਾਊਂਟਰ ਕਰ ਦਿਓ ਤੁਸੀਂ, ਘਰ ਢਾਹ ਦਿਓ ਜੀ। ਇਵਨ ਸਾਡੇ ਡੀਜੀਪੀ ਨੇ ਵੀ ਇੱਕ ਦਿਨ ਕਾਲੀਆਂ ਭੇਡਾਂ ਦੀ ਗੱਲ ਕੀਤੀ ਸੀ। ਉਹ ਕਾਲੀਆਂ ਭੇਡਾਂ ਖਿਲਾਫ ਲੜਾਈ ਹੈ। ਜੇ ਇਹ ਜਾਂਚ ਪਹਿਲਾਂ ਹੋ ਜਾਂਦੀ, ਇਹ ਜਾਂਚ ਦਾ ਜਿਹੜਾ ਪਰਿਵਾਰ ਨੂੰ ਇਨਸਾਫ ਮਿਲ ਜਾਣਾ, ਤਾਂ ਇਹਨਾਂ ਲੋਕਾਂ ਨੂੰ ਜਿਹੜੀ ਇੰਨੀ ਐਨਰਜੀ ਵੇਸਟ ਹੁੰਦੀ ਆ, ਇਹ ਨਾ ਵੇਸਟ ਹੁੰਦੀ।
ਹੁਣ ਐਫ ਆਈ ਆਰ ਹੋਈ ਹੈ ਤੇ ਤਾਂ ਥੋੜੀ ਉਮੀਦ ਬਚਦੀ ਹੈ।
ਦੇਖੋ, ਇਹ ਐਫ ਆਈ ਆਰ ਸਿਰਫ ਰਾਤ ਨੂੰ ਇੱਕ ਦੋ ਵਜੇ ਹੋਈ ਹੈ। ਪਰਿਵਾਰ ਨੇ ਦੱਸਿਆ ਕਿ ਉਹ ਸਿਰਫ ਇਸ ਕਰਕੇ ਹੋਈ ਹੈ ਕਿਉਂਕਿ ਪੁਲਿਸ ਚਾਹੁੰਦੀ ਸੀ ਕਿ ਧਰਨਾ ਜਿਹੜਾ ਮੁਅੱਤਲ ਹੋ ਜਾਵੇ। ਸਰਕਾਰ ਨੇ ਇਸ ਮਸਲੇ ਤੇ ਬਿਲਕੁਲ ਚੁੱਪੀ ਧਾਰੀ ਹੋਈ ਹੈ, ਜੋ ਕਿ ਬੜੀ ਬੇਸ਼ਰਮੀ ਦੀ ਗੱਲ ਹੈ ਕਿ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦੇ ਆ ਭਗਵੰਤ ਮਾਨ ਜੀ, ਅੱਜ ਕੱਲ੍ਹ ਬੁਲਡੋਜ਼ਰ ਦੀਆਂ ਗੱਲਾਂ ਕਰਦੇ ਆ, ਯੋਗੀ ਬਣਨ ਦੀ ਕੋਸ਼ਿਸ਼ ਕਰਦੇ ਆ, ਪਰ ਯੋਗੀ ਮਾਡਲ ਬਿਲਕੁਲ ਫੇਲ ਮਾਡਲ ਹੈ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਐਂ ਗੋਲੀਆਂ ਨਹੀਂ ਮਾਰ ਸਕਦੇ। ਜਿਹੜੇ ਪੁਲਿਸ ਅਫੀਸ਼ੀਅਲਸ ਪ੍ਰੂਵ ਕਰ ਚੁੱਕੇ ਆ ਕਿ ਕਿਸ ਤਰੀਕੇ ਨਾਲ ਅਸੀਂ ਬਾਇਸਡ ਤਰੀਕੇ ਦੇ ਨਾਲ ਆਪਦੇ ਬੰਦਿਆਂ ਨੂੰ ਬਚਾ ਰਹੇ ਹਾਂ, ਤੇ ਉਹ ਫਿਰ ਉਹ ਪਰਿਵਾਰ ਦਾ ਜਿਹੜਾ ਖਦਸ਼ਾ ਜਾਇਜ਼ ਹੈ, ਕਿਉਂਕਿ ਨੈਚੁਰਲੀ ਹੈ ਕਿ ਜਦੋਂ ਇਹਨਾਂ ਨੇ ਆਪ ਨਹੀਂ ਜਾਂਚ ਕਰਨੀ ਹੋਈ, ਇਹਨਾਂ ਦੀ ਫੋਰਸ ਨਹੀਂ ਜਾਂਚ ਕਰਨੀ ਹੈ, ਤੇ ਫਿਰ ਉਹ ਡੈਫੀਨਿਟਲੀ ਕਿਤੇ ਨਾ ਕਿਤੇ ਪੱਖ ਪੂਰਨਗੇ।
ਪਟਿਆਲਾ ਸ਼ਹਿਰ 'ਚ ਜਿੱਥੇ ਆਰਮੀ ਅਫਸਰ ਆਏ ਨੇ colonel pushpinder singh bath ਦੇ ਹੱਕ ਵਿੱਚ, ਇਸ ਮੁੱਦੇ ਨੂੰ ਚੁੱਕਣ ਵਾਲੇ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸਰਕਾਰ ਦੇ ਕੋਲ ਆਵਾਜ਼ ਪਹੁੰਚਾਉਣ ਦੇ ਲਈ R T I activist Manik Goyal ਉਹ ਸਾਡੇ ਨਾਲ ਨੇ। ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਸ਼ੁਰੂ ਤੋਂ ਲੈ ਕੇ ਬੋਲਣਾ ਸ਼ੁਰੂ ਕੀਤਾ ਸੀ ਤੇ ਅੱਜ ਵੱਡੇ ਪੱਧਰ ਦੇ ਉੱਤੇ ਇੱਕ ਲਹਿਰ ਬਣ ਚੁੱਕੀ ਹੈ ਇਨਸਾਫ ਦੀ ਖਾਤਰ, ਉਹ ਸਾਡੇ ਨਾਲ ਨੇ। ਮਾਣਿਕ ਜੀ, ਤੁਹਾਡੀ ਕਿਸੇ ਵੀ ਮੁੱਦੇ ਦੇ ਉੱਤੇ ਜਿਹੜਾ ਵੀ ਕੋਈ ਸਵਾਲੀਆ ਨਿਸ਼ਾਨ ਖੜੇ ਹੁੰਦੇ ਆ ਪੁਲਿਸ ਦੇ ਉੱਤੇ, ਸਰਕਾਰ ਦੇ ਉੱਤੇ, ਤੁਸੀਂ ਸਵਾਲ ਕਰਦੇ ਹੋ, ਲੋਕਾਂ ਤੱਕ ਲੈ ਕੇ ਜਾਂਦੇ ਹੋ, ਪਰ ਅੱਜ ਇੱਕ ਬਹੁਤ ਵੱਡੀ ਲਹਿਰ ਬਣ ਕੇ ਪਟਿਆਲਾ ਸ਼ਹਿਰ ਚ ਆਈ ਹੈ, ਅੱਜ ਇਸ ਧਰਨੇ 'ਚ ਆਏ ਹੋ। ਹੁਣ ਤੱਕ ਦੇ ਇਸ ਸਾਰੇ ਸ਼ੁਰੂ ਤੋਂ ਲੈ ਕੇ ਤੇਰਾਂ ਚੌਦਾਂ ਤੋਂ ਲੈ ਕੇ ਅੱਜ ਤੱਕ ਦੇ ਮਸਲੇ ਨੂੰ ਕਿਵੇਂ ਸਮਝ ਰਹੇ ਹੋ, ਕਿੱਥੇ ਜੇ ਕਹਾਣੀ ਪਹੁੰਚੀ ਹੈ?
ਦੇਖੋ ਜੀ, ਜਿਹੜਾ ਮਸਲਾ ਇਹ ਹੈਗਾ ਸੀਗਾ, ਇਹਦੇ 'ਚ ਜੋ ਵੀ ਹੋਇਆ ਸੀਗਾ ਬੇਸਿਕਲੀ ਉਹਨੂੰ ਇੱਕ ਰੇਜ਼ ਕੀਤਾ ਗਿਆ ਮੁੱਦੇ ਨੂੰ ਚੰਗਾ, ਕਿਉਂਕਿ ਕੋਈ ਵੀ ਜਿਹੜਾ ਲੋਕਾਂ ਦੇ ਹੱਕ ਵਿੱਚ ਨਹੀਂ ਹੁੰਦੀ ਗੱਲ, ਉਹਨੂੰ ਜਦੋਂ ਆਪਾਂ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਹਾਂ ਤਾਂ ਲੋਕਾਂ ਦਾ ਗੁੱਸਾ ਨਾਲ ਲਾਜ਼ਮੀ ਤੌਰ ਤੇ ਆਉਂਦਾ। ਔਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਜਿਹੜਾ ਸਾਡੀ ਪੁਲਿਸ ਸੀਗੀ, ਉਹਨਾਂ ਨੇ ਡਿਲੇ ਕੀਤਾ ਜਿਹੜੀ ਐਫ ਆਈ ਆਰ ਦੇ ਵਿੱਚ, ਜਿਹੜਾ ਕਿ ਇਹ ਰੋਸ ਦੇ ਵੱਡੇ ਹੋਣ ਦਾ ਕਾਰਨ ਬਣਿਆ। ਮੈਂ ਸਮਝਦਾ ਕਿ ਜੇ ਉਹ ਐਫ ਆਈ ਆਰ ਪਹਿਲੇ ਦਿਨ ਹੋ ਜਾਂਦੀ ਤੇ ਜਿਹੜੇ ਉਹਨਾਂ ਦੇ ਜਾਂਚ ਹੋ ਜਾਂਦੀ ਤੇ ਉਹ ਉਸ ਤੋਂ ਬਾਅਦ ਕਮੇਟੀ ਬਣ ਜਾਂਦੀ, ਜਾਂਚ ਹੋ ਜਾਂਦੀ, ਤੇ ਉਹਦੇ ਵਿੱਚ ਮੈਨੂੰ ਲੱਗਦਾ ਕਿ ਇੰਨਾ ਜ਼ਿਆਦਾ ਕੁਝ ਨਹੀਂ ਹੋਣਾ ਸੀਗਾ।
ਮਤਲਬ ਜਿਹੜਾ ਬੀਤੇ ਦਿਨ ਐਫ ਆਈ ਆਰ ਹੋਈ ਆ ਬਾਏ ਨੇਮ, ਜੇ ਚੌਦਾਂ ਤਰੀਕ ਨੂੰ ਜਾਂ ਪੰਦਰਾਂ ਨੂੰ ਵੀ ਹੋ ਜਾਂਦੀ ਤਾਂ ਤੁਹਾਨੂੰ ਲੱਗਦਾ ਇੱਥੋਂ ਤੱਕ ਲੋਕਾਂ ਨੂੰ ਇਕੱਠੇ ਨਹੀਂ ਸੀ ਹੋਣਾ ਪੈਣਾ?
ਨਹੀਂ, ਡੈਫੀਨੇਟਲੀ ਇਹਦੇ 'ਚ ਕੋਈ ਰੌਲਾ ਹੀ ਨਹੀਂਗਾ। ਜੇ ਜਿਹੜੀ ਪੁਲਿਸ ਹੈਗੀ ਉਹ ਟਾਈਮ ਨਾਲ ਐਕਸ਼ਨ ਲੈ ਲੈਂਦੀ ਜਾਂ ਉਹਦੇ 'ਚ ਕੋਈ ਜਿਹੜੇ ਪਰਿਵਾਰ ਨੇ ਕਿਹਾ ਸੀਗੇ ਦੋਸ਼ੀ ਨਾਮਜ਼ਦ ਹੋ ਜਾਂਦੇ ਤੇ ਉਸ ਤੇ ਉਸ ਤੋਂ ਬਾਅਦ ਕੋਈ ਜਾਂਚ ਕਮੇਟੀ ਬਹਿ ਜਾਂਦੀ ਟਾਈਮ ਬਾਉਂਡ ਮੌਕੇ ਤੇ ਹੀ, ਤੇ ਮੈਨੂੰ ਲੱਗਦਾ ਕਿ ਇਹੋ ਜਿਹਾ ਕੁਝ ਨਹੀਂ ਹੋਣਾ ਸੀਗਾ।
ਜੀ। ਔਰ ਜਿੱਥੋਂ ਤੱਕ ਰਹੀ ਗੱਲ ਪੁਲਿਸ ਦੇ ਉੱਤੇ, ਸਥਾਨਕ ਪੱਧਰ ਦੇ ਹਾਇਰ ਅਥਾਰਟੀ ਤੇ ਤਾਂ ਸਵਾਲ ਉੱਠ ਹੀ ਰਹੇ ਹੈ, ਪਰ ਡੀਜੀਪੀ ਦਾ ਦਰਵਾਜ਼ਾ ਵੀ ਖੜਕਾਇਆ ਗਿਆ ਪਰਿਵਾਰ ਦੇ ਵੱਲੋਂ, ਉਹ ਉਹਨਾਂ ਨੂੰ ਮਿਲਦੇ ਨਹੀਂ ਹੈ। ਉਸ ਤੋਂ ਬਾਅਦ ਫਿਰ ਉਹ ਰਾਜਪਾਲ ਭਵਨ ਜਾਣਾ ਪੈਂਦਾ, ਰਾਜਪਾਲ ਨੇ ਕਿਹਾ ਕਿ ਐਫ ਆਈ ਆਰ ਨਹੀਂ ਹੁੰਦੀ, ਸਾਡੇ ਕੋਲ ਆਓ ਫਿਰ ਗੱਲ ਕਰਾਂਗੇ। ਫਿਰ ਚੰਡੀਗੜ੍ਹ ਵੱਡੀ ਪ੍ਰੈਸ ਕਾਨਫਰੰਸ, ਇਹ ਸਾਰੀਆਂ ਗੱਲਾਂ ਜੁੜਦੀਆਂ ਗਈਆਂ, ਰੋਸ ਬਹੁਤ ਵੱਧ ਗਿਆ।
ਨਹੀਂ ਦੇਖੋ, ਇਹ ਬੜੀ ਸ਼ਰਮਨਾਕ ਗੱਲ ਹੈ ਕਿ ਜਦੋਂ ਸਾਡੇ ਡੀਜੀ ਨੇ ਉਹਨਾਂ ਨੂੰ ਬੁਲਾਇਆ ਸੀਗਾ ਕਿ ਚਾਰ ਘੰਟੇ ਉਹ ਬੈਠੇ ਰਹੇ ਤੇ ਉਹਨਾਂ ਨੂੰ ਟਾਈਮ ਨਹੀਂ ਦਿੱਤਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਟਾਈਮ ਲੈਣਾ ਪਿਆ, ਫਿਰ ਵੀ ਉਹ ਨਹੀਂ ਮਿਲੇ। ਬਟ ਉਸ ਤੋਂ ਬਾਅਦ ਕੀ ਹੈ ਕਿ ਸਾਡੇ ਰਾਜਪਾਲ ਕੋਲ ਜਾਣਾ ਪਿਆ, ਉਸ ਤੋਂ ਬਾਅਦ ਇਹਨਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਪਈ। ਉਸ ਤੋਂ ਬਾਅਦ ਉਸ ਤੋਂ ਪਹਿਲਾਂ ਵੀ ਤੁਸੀਂ ਦੇਖੋ ਵੀ ਜਦੋਂ ਇਹ ਵਾਕਾ ਹੋਇਆਗਾ, ਉਹ ਕਿਵੇਂ ਥਾਣੇ ਤੋਂ ਥਾਣੇ ਘੁੰਮਦੇ ਰਹੇ ਇਸ ਤੋਂ ਇਨਸਾਫ ਨਾ ਮਿਲਣ ਲਈ। ਉਸ ਤੋਂ ਬਾਅਦ ਜਾ ਕੇ ਕਿਤੇ ਜਿਹੜੀ ਇਹ ਗੱਲ ਵੱਡੀ ਹੋਈ ਹੈ, ਜਿਹੜੀ ਆਰਮੀ ਇਨਵੋਲਵ ਹੋਈ ਹੈਗੀ। ਪਰ ਮੈਂ ਸਮਝਦਾ ਕਿ ਜਿਹੜੀ ਇਹ ਇਨਸਾਫ ਦੀ ਗੱਲ ਕਰਦੇ bhagwant mann ਜੀ ਕਿ ਸਾਡੀ ਸਟੇਟ ਦੇ ਵਿੱਚ ਇਨਸਾਫ ਮਿਲਦਾ ਹੈਗਾ, ਜੇ ਜਦੋਂ ਇਹ ਵਾਕਾ ਹੋਇਆ ਸੀ ਉਸੇ ਦਿਨ ਐਫ ਆਈ ਆਰ ਦਰਜ ਕੀਤੀ ਹੁੰਦੀ, ਦੋਸ਼ੀਆਂ ਨੂੰ ਸਸਪੈਂਡ ਕੀਤਾ ਹੁੰਦਾ ਜਾਂ ਗ੍ਰਿਫਤਾਰ ਕੀਤਾ ਹੁੰਦਾ ਜਾਂ ਉਹਨਾਂ ਤੇ ਜਾਂਚ ਚਲਾਈ ਹੁੰਦੀ, ਤਾਂ ਇਹ ਐਡਾ ਵੱਡਾ ਮਸਲਾ ਇੱਥੇ ਤੱਕ ਨਹੀਂ ਪਹੁੰਚਣਾ ਸੀਗਾ। ਇਹ ਇਸ ਸਾਰੇ ਦੇ ਜ਼ਿੰਮੇਵਾਰ bhagwant mann ਜੀ ਨੇ, ਕਿਉਂਕਿ ਉਹਨਾਂ ਨੇ ਪੁਲਿਸ ਨੂੰ ਬਹੁਤ ਸਾਰੀਆਂ ਐਕਸਟਰਾ ਜੁਡੀਸ਼ੀਅਲ ਪਾਵਰ ਦੇ ਰੱਖੀ ਹੈ ਕਿ ਐਨਕਾਊਂਟਰ ਕਰ ਦਿਓ ਤੁਸੀਂ, ਘਰ ਢਾਹ ਦਿਓ ਜੀ, ਤੁਸੀਂ ਕੁਝ ਵੀ ਕਰੋ। ਉਹਦੇ ਨਾਲ ਫਿਰ ਇਹ ਹੁੰਦਾ ਵੀ ਜਦੋਂ ਕਿਸੇ ਬੰਦੇ ਨੂੰ ਐਕਸਟਰਾ ਪਾਵਰ ਮਿਲਦੀ ਹੈ ਤੇ ਫਿਰ ਉਹ ਬੰਦੇ ਦੇ ਦਿਮਾਗ ਨੂੰ ਤੇ ਚੜ੍ਹਦੀ ਹੈ, ਚਾਹੇ ਕੋਈ ਵੀ ਹੈ, ਕੋਈ ਵੀ A B C D, ਇਕੱਲੀ ਪੁਲਿਸ ਨਹੀਂ, ਕਿਸੇ ਨੂੰ ਵੀ ਕੋਈ ਪਾਵਰ ਮਿਲੇ। ਇਹ ਡਿਸਪਲਿਨਡ ਫੋਰਸ ਨੇਗੀਆਂ, ਚਾਹੇ ਆਰਮੀ ਹੈ ਚਾਹੇ ਪੁਲਿਸ ਹੈਗੀ, ਇਹਨਾਂ ਨੂੰ ਡਿਸਪਲਿਨ ਦੇ ਵਿੱਚ ਹੀ ਰੱਖਣਾ ਚਾਹੀਦਾ ਹੈ।
ਜਦੋਂ ਤੱਕ ਇਹ ਵਾਕਿਆ ਨਹੀਂ ਸੀ ਵਾਪਰਿਆ, ਘਟਨਾ ਨਹੀਂ ਸੀ ਹੋਈ ਕਰਨਲ ਸਾਹਿਬ ਵਾਲੀ, ਉਸ ਤੋਂ ਪਹਿਲਾਂ ਵੀ ਤੁਸੀਂ ਪੁਲਿਸ ਦੀ ਇਸ ਕਾਰਗੁਜ਼ਾਰੀ ਤੇ ਸਵਾਲ ਚੁੱਕੇ। ਉਦੋਂ ਤੁਹਾਨੂੰ ਇਹ ਸੁਣਨ ਨੂੰ ਮਿਲਦਾ ਸੀ ਕਿ ਪੁਲਿਸ ਨੇ ਹੁਣ ਕੰਮ ਕਰਨਾ ਸ਼ੁਰੂ ਕੀਤਾ, ਤੁਸੀਂ ਹੁਣ ਵੀ ਨਾ ਸਵਾਲ ਖੜੇ ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਸ਼ਾਇਦ ਉਹ ਲੋਕ ਅੱਜ ਸਮਝ ਰਹੇ ਹੋਣ ਕਿ ਤੁਸੀਂ ਕਿਉਂ ਬੋਲ ਰਹੇ ਸੀ।
ਨਹੀਂ ਦੇਖੋ, ਜਿਹੜੇ ਲੋਕ ਆਪਣੇ ਜਿਹੜੇ ਲੋਕ ਨੇ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ, ਉਹ ਸ਼ਾਇਦ ਇਹਨਾਂ ਚੀਜ਼ਾਂ ਤੋਂ ਅਣਜਾਣ ਹੁੰਦੇ ਨੇ। ਉਹ ਸਮਝਦੇ ਆ ਕਿ ਸਟੇਟ ਦੇ ਵਿੱਚ ਇੰਨਾ ਲਾਅ ਐਂਡ ਆਰਡਰ ਹੈਗਾ, ਕਿਤੇ ਗੋਲੀ ਮਾਰਨਾ ਜਾਂ ਕਿਸੇ ਦਾ ਘਰ ਢਾਉਣਾ ਸੋਲਿਊਸ਼ਨ ਹੁੰਦਾ, ਪਰ ਐਕਚੁਅਲ ਦੇ ਵਿੱਚ ਇਦਾਂ ਇਦਾਂ ਨਹੀਂ ਹੁੰਦਾ। ਕਿਸੇ ਵੀ ਬੰਦੇ ਨੂੰ ਤੁਸੀਂ ਇੰਨੀਆਂ ਜ਼ਿਆਦਾ ਪਾਵਰਸ ਦੇ ਦਿਓ, ਉਹ ਪਾਵਰਸ ਦਾ ਅਸੀਂ ਮਿਸਯੂਜ਼ ਤੋਂ ਡਰਦੇ ਹਾਂ। ਅਸੀਂ ਪੁਲਿਸ ਨੂੰ ਥੋੜੀ, ਸਾਡੀ ਕੋਈ ਪੁਲਿਸ ਨਾਲ ਲੜਾਈ ਥੋੜੀ ਆ, ਇਹ ਸਾਡੀ ਸਟੇਟ ਹੈ, ਇਹਦੇ ਵਿੱਚ ਪੁਲਿਸ ਨੇ ਸਾਡੀ ਰੱਖਿਆ ਕਰਨੀ ਆ। ਔਰ ਇਹਦੇ ਵਿੱਚ ਕੁਝ ਜਿਹੜੇ ਗਲਤ ਲੋਕ ਨੇਗੇ ਜਿਹੜੇ ਕਿ ਪਾਵਰਸ ਨੂੰ ਮਿਸਯੂਜ਼ ਕਰ ਰਹੇ, ਸਾਡੀ ਲੜਾਈ ਉਹਨਾਂ ਦੇ ਖਿਲਾਫ ਹੈ। ਈਵਨ ਸਾਡੇ ਡੀਜੀਪੀ ਨੇ ਵੀ ਇੱਕ ਦਿਨ ਕਾਲੀਆਂ ਭੇਡਾਂ ਦੀ ਗੱਲ ਕੀਤੀ ਸੀ, ਸਦਨ ਦੇ ਵਿੱਚ ਵੀ ਕਾਲੀਆਂ ਭੇਡਾਂ ਦੀ ਗੱਲ ਹੋਈ ਸੀ। ਉਹ ਕਾਲੀਆਂ ਭੇਡਾਂ ਖਿਲਾਫ ਲੜਾਈ ਹੈ। ਜੇ ਇਹ ਜਾਂਚ ਪਹਿਲਾਂ ਹੋ ਜਾਂਦੀ, ਇਹ ਜਾਂਚ ਦਾ ਜਿਹੜਾ ਪਰਿਵਾਰ ਨੂੰ ਇਨਸਾਫ ਮਿਲ ਜਾਂਦਾ, ਤਾਂ ਇਹਨਾਂ ਲੋਕਾਂ ਨੂੰ ਜਿਹੜੀ ਇੰਨੀ ਐਨਰਜੀ ਵੇਸਟ ਹੁੰਦੀ ਆ, ਲੋਕ ਘਰੋਂ ਘਰੀ, ਕੋਈ ਕਿਤੋਂ ਆਇਆ, ਕੋਈ ਚੰਡੀਗੜ੍ਹ ਤੋਂ ਆਇਆ, ਕੋਈ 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 ਬਰਨਾਲੇ ਤੋਂ ਆਇਆ, ਕੋਈ ਲੁਧਿਆਣੇ ਤੋਂ ਆਇਆ, ਇਹ ਇੰਨਾ ਵੇਸਟ ਹੁੰਦੀ, ਪਰਿਵਾਰ ਨੂੰ ਇਨਸਾਫ ਮਿਲ ਜਾਂਦਾ, ਜਿਹਨੇ ਗਲਤੀ ਕੀਤੀ ਉਹਨੂੰ ਸਜ਼ਾ ਮਿਲ ਜਾਂਦੀ, that's it. ਹੋਰ ਤਾਂ ਕੋਈ ਗੱਲ ਨਹੀਂ ਸੀ ਇਦੂੰ ਵੱਡੀ।
ਔਰ ਇੱਕ ਸਭ ਤੋਂ ਵੱਡੀ ਤੇ ਮਹੱਤਵਪੂਰਨ ਗੱਲ ਇਹ ਬਣੀ ਪਈ ਹੈ ਕਿ ਸਰਵਿੰਗ ਅਫਸਰ ਕਦੇ ਆਰਮੀ ਦੇ ਆਪਾਂ ਦੇਖੇ ਨਹੀਂ ਸੀ ਸੜਕਾਂ ਦੇ ਉੱਤੇ ਉਤਰਦੇ, ਪਰ ਅੱਜ ਧਰਨੇ ਵਿੱਚ ਆਏ ਹੋਏ।
ਨਹੀਂ ਦੇਖੋ, ਜਦੋਂ ਇਹ ਸਾਰਾ ਇੰਨਾ ਟਾਈਮ ਚੱਲਿਆ ਮਸਲਾ, ਜਦੋਂ ਇਹ ਮਸਲਾ ਸਾਰਾ ਰੇਜ਼ ਹੋਇਆ ਤੇ ਆਰਮੀ ਜਿਹੜੇ ਐਕਸ ਆਫੀਸਰ ਨੇ ਜਾਂ ਸਰਵਿੰਗ ਆਫੀਸਰ ਨੇਗੇ, ਉਹ ਉਹਨਾਂ 'ਚ ਵੀ ਗੁੱਸਾ ਹੋਇਆ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇੱਕ ਇੱਕ ਡਿਸਪਲਿਨ ਫੋਰਸ ਦੇ ਇੱਕ ਜਿਹੜੇ ਇੰਸਪੈਕਟਰ ਵੱਲੋਂ ਕਿਸ ਤਰੀਕੇ ਦੇ ਨਾਲ ਇੱਕ ਵੱਡੇ ਅਫਸਰ ਦੇ ਨਾਲ ਜਿਹੜੀ ਬਦਖੋਹੀ ਕੀਤੀ ਗਈ ਜਾਂ ਬਦਸਲੂਕੀ ਕੀਤੀ ਗਈ ਤੇ ਉਹ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹੱਥ ਪੈਰ ਤੋੜੇ ਗਏ ਜਾਂ ਜਵਾਕ ਨੂੰ ਕੁੱਟਿਆ ਗਿਆ। ਔਰ ਸਭ ਤੋਂ ਵੱਡਾ ਗੁੱਸੇ ਹੋਣ ਦਾ ਕਾਰਨ ਇਹ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪੁਲਿਸ ਹੈਗੀ ਉਹ ਬਚਾਉਣ ਲਈ ਜਿਹੜਾ ਹੈਗਾ ਉਹਦਾ ਕੰਮ ਕਰਦੀ ਰਹੀ।
ਇੱਕ ਐਫ ਆਈ ਆਰ ਨੂੰ ਕਿਵੇਂ ਸਮਝਦੇ ਹੋ? ਇੱਕ ਪਹਿਲੀ ਐਫ ਆਈ ਆਰ ਹੋਈ, ਉਹਦੇ ਤੇ ਤਾਂ ਬਹੁਤ ਵੱਡੇ ਸਵਾਲ ਖੜੇ ਹੋਏ ਹੀ ਹੋਏ, ਪਰ ਹੁਣ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਹੁਣ ਐਫ ਆਈ ਆਰ ਹੋਈ ਹੈ, ਇਹਦਾ ਦੋਨਾਂ ਐਫ ਆਈ ਆਰ ਨੂੰ ਜਦੋਂ ਦੋ ਜੋੜ ਕੇ ਵੇਖਦੇ ਹੋ ਜਾਂ ਫਿਰ ਹੁਣ ਦੀ ਇਹ ਕਾਰਵਾਈ ਦੇਖਦੇ ਹੋ, ਇਹਦੇ ਤੋਂ ਥੋੜੀ ਉਮੀਦ ਬੱਝਦੀ ਹੈ ਕਿ ਹੁਣ ਕੁਝ ਨਾ ਕੁਝ ਹੋ ਸਕਦਾ?
ਦੇਖੋ, ਇਹ ਐਫ ਆਈ ਆਰ ਸਿਰਫ ਰਾਤ ਨੂੰ ਇੱਕ ਦੋ ਵਜੇ ਹੋਈ ਹੈ। ਪਰਿਵਾਰ ਨੇ ਦੱਸਿਆ ਕਿ ਉਹ ਸਿਰਫ ਇਸ ਕਰਕੇ ਹੋਈ ਹੈ ਕਿਉਂਕਿ ਪੁਲਿਸ ਚਾਹੁੰਦੀ ਸੀ ਕਿ ਧਰਨਾ ਜਿਹੜਾ ਮੁਅੱਤਲ ਹੋ ਜਾਵੇ, ਪਰ ਪਰਿਵਾਰ ਨੇ ਮੁਅੱਤਲ ਨਹੀਂ ਕੀਤਾ। ਪਰਿਵਾਰ ਦੀਆਂ ਹਜੇ ਵੀ ਡਿਮਾਂਡਸ ਨੇ ਕਿ ਜਿਹੜੀ ਇਹ ਇਨਕੁਆਰੀ ਹੈ, ਇਨਕੁਆਰੀ ਦੇ ਵਿੱਚ ਇੱਕ ਆਰਮੀ ਆਫੀਸਰ ਜ਼ਰੂਰ ਹੋਵੇ, ਜੁਆਇੰਟ ਇਨਕੁਆਰੀ ਹੋਵੇ, ਜਾਂ ਫਿਰ ਇਹ ਸੀਬੀਆਈ ਵਰਗੀ ਏਜੰਸੀ ਤੋਂ ਹੋਵੇ, ਜਾਂ ਫਿਰ ਕਿਸੇ ਜੁਡੀਸ਼ੀਅਲ ਆਫੀਸਰ ਜਿਹੜਾ ਕਿ ਕੋਈ ਜੱਜ, ਸਿਟਿੰਗ ਜੱਜ ਹੈ ਜਾਂ ਰਿਟਾਇਰਡ ਜੱਜ ਹੈ, ਉਹ ਤੋਂ ਹੋਵੇ। ਜੇ ਪੁਲਿਸ ਨੇ ਆਪ ਇਨਕੁਆਰੀ ਕਰਨੀ ਹੈ ਤਾਂ at the end of the day ਜਦੋਂ ਪ੍ਰੈਸ਼ਰ ਇਹ ਘਟ ਗਿਆ, ਲੋਕਾਂ ਦਾ ਪ੍ਰੈਸ਼ਰ ਘਟ ਗਿਆ, ਤਾਂ ਉਹਨਾਂ ਨੇ ਉਹੀ ਗੱਲ ਹੋਣੀ ਹੈ ਜਿੱਦਾਂ ਬਾਕੀ ਮਸਲਿਆਂ ਦੇ ਵਿੱਚ ਐਸਆਈਟੀ ਬਣਦੀ ਹੈ ਕਿ ਐਸਆਈਟੀ ਰੁਲ ਜਾਂਦੀ ਹੈ ਤੇ ਇਨਸਾਫ ਨਹੀਂ ਮਿਲਦਾ।
ਜਿਵੇਂ ਐਫ ਆਈ ਆਰ ਦੀ ਤੁਸੀਂ ਗੱਲ ਕੀਤੀ ਹੈ ਜਾਂ ਜਾਂਚ ਕਮਿਸ਼ਨ ਕਿਸ ਤਰ੍ਹਾਂ ਦਾ ਹੋਵੇ, ਇਹ ਸਾਰੀਆਂ ਗੱਲਾਂ ਭਲੀ ਭਾਂਤ ਪੁਲਿਸ ਵਾਲੇ ਜਾਂ ਸਰਕਾਰ ਵੀ ਤਾਂ ਜਾਣਦੀ ਹੋਏਗੀ ਨਾ। ਹਾਲੇ ਤੱਕ ਵੀ ਉਸੇ ਤਰ੍ਹਾਂ ਦਾ ਹੀ ਰਵੱਈਆ ਦੇਖਣ ਨੂੰ ਮਿਲ ਰਿਹਾ, ਅਜੇ ਤੱਕ ਕੋਈ ਨਵੀਂ ਗੱਲ ਆਈ ਨਹੀਂ ਸਾਹਮਣੇ ਸਰਕਾਰ ਵਾਲੇ ਪਾਸਿਓਂ।
ਨਹੀਂ, ਦੇਖੋ, ਸਰਕਾਰ ਨੇ ਸਰਕਾਰ ਨੇ ਇਸ ਮਸਲੇ ਤੇ ਬਿਲਕੁਲ ਚੁੱਪੀ ਧਾਰੀ ਹੋਈ ਹੈ, ਜੋ ਕਿ ਬੜੀ ਬੇਸ਼ਰਮੀ ਦੀ ਗੱਲ ਹੈ। ਭਗਵੰਤ ਮਾਨ ਜੀ ਅੱਜ ਕੱਲ੍ਹ ਜਿਹੜੀ ਹੈਗੀ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦੇ ਆ, ਭਗਵੰਤ ਮਾਨ ਜੀ ਅੱਜ ਕੱਲ੍ਹ ਬੁਲਡੋਜ਼ਰ ਦੀਆਂ ਗੱਲਾਂ ਕਰਦੇ ਆ, ਯੋਗੀ ਬਣਨ ਦੀ ਕੋਸ਼ਿਸ਼ ਕਰਦੇ ਆ, ਪਰ ਯੋਗੀ ਮਾਡਲ ਬਿਲਕੁਲ ਫੇਲ ਮਾਡਲ ਹੈ। ਉਹ ਅੱਜ ਕੱਲ੍ਹ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਨਹੀਂ ਚੱਲ ਸਕਦਾ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਐਂ ਗੋਲੀਆਂ ਨਹੀਂ ਮਾਰ ਸਕਦੇ। ਜੱਜਾਂ ਕੋਲ ਪਾਵਰਸ ਨੇਗੀਆਂ, ਜੱਜਾਂ ਨੇ ਜੋ ਹੈ ਜੋ ਵੀ ਕੋਈ ਗੁਨਾਹ ਕਰਦਾ ਉਹਨੂੰ ਫੜੋ। ਅਸੀਂ ਅਸੀਂ ਨਹੀਂ ਚਾਹੁੰਦੇ ਕਿ ਕੋਈ ਨਸ਼ੇ ਵਾਲੇ ਵਧਣ, ਅਸੀਂ ਵੀ ਚਾਹੁੰਦੇ ਹਾਂ ਵੀ ਨਸ਼ੇ ਤੇ ਕੰਟਰੋਲ ਹੋਵੇ, ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜਾ ਜਿਹੜੀ ਲਾਅ ਐਂਡ ਆਰਡਰ ਹੈ ਕੰਟਰੋਲ ਦੇ ਵਿੱਚ ਹੋਵੇ, ਪਰ ਉਹਨੂੰ ਇੱਕ ਤਰੀਕੇ ਦੇ ਨਾਲ ਡਿਸਪਲਿਨ ਫੋਰਸ ਨੂੰ ਡਿਸਪਲਿਨ ਦੇ ਨਾਲ ਉਹ ਕਰਨਾ ਚਾਹੀਦਾ। ਮੈਂ ਸਮਝਦਾ ਕਿ ਸਰਕਾਰ ਨੂੰ ਇਹ ਜਿਹੜੀ ਪਾਵਰ ਹੈਗੀ ਉਸ ਤਰੀਕੇ ਦੇ ਨਾਲ ਹੀ ਦੇਣੀ ਚਾਹੀਦੀ ਹੈ ਕਿ ਜਿਹੜੇ ਕੰਮ ਹੈ ਸਾਰਾ ਉਹ ਜੁਡੀਸ਼ਰੀ ਦੇ ਥਰੂ ਹੋਵੇ, ਇੱਕ ਪ੍ਰੋਸੈਸ ਦੇ ਥਰੂ ਹੋ ਜਾਏ। ਜੇ ਆਪਾਂ ਇੱਕ ਇਹ ਸਾਰਾ ਜਿਹੜਾ ਮੈਂ ਸਮਝਦਾ ਭਗਵੰਤ ਮਾਨ ਜੀ ਨੇ ਜਿਸ ਤਰੀਕੇ ਦੇ ਨਾਲ ਪੁਲਿਸ ਦਾ ਮਿਸਯੂਜ਼ ਕੀਤਾ ਪਿਛਲੇ ਟਾਈਮ ਦੇ ਵਿੱਚ, ਚਾਹੇ ਉਹ ਪੰਚਾਇਤੀ ਚੋਣਾਂ ਸੀਗੀਆਂ, ਕਿਸ ਤਰੀਕੇ ਦੇ ਨਾਲ ਕਾਗਜ਼ ਪਾੜੇ ਗਏ, ਚਾਹੇ ਉਹ ਐਮਸੀ ਇਲੈਕਸ਼ਨ ਸੀਗੇ, ਆਹ ਇੱਥੇ ਤੁਸੀਂ ਦੇਖਿਆ ਇਸੇ ਇਸੇ ਕੰਪਲੈਕਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਔਰਤਾਂ ਤੋਂ ਕਾਗਜ਼ ਫੜ ਕੇ ਉਹਨਾਂ ਨੂੰ ਥੱਲੇ ਸਿੱਟਿਆ ਗਿਆ, ਕਿਸ ਤਰੀਕੇ ਦੇ ਨਾਲ ਉਹ ਹੈ, ਔਰ ਪੁਲਿਸ ਸਾਹਮਣੇ ਖੜੀ ਸੀ। ਇਹ ਤੋਂ ਸਾਫ਼ ਜ਼ਾਹਰ ਹੁੰਦਾ ਸੀ ਕਈ ਥਾਵਾਂ ਤੇ ਜਿਹੜੇ ਕੈਂਡੀਡੇਟ ਚੱਕ ਕੇ ਉਹਨਾਂ ਨੂੰ ਨਾਮ ਕੀ ਕਹਿੰਦੇ ਹੁੰਦੇ ਆ, ਉਹਨਾਂ ਨੂੰ ਕਿਤੇ ਕਮਰਿਆਂ 'ਚ ਬੰਦ ਕਰ ਦਿੱਤਾ, ਪੁਲਿਸ ਦਾ ਮਿਸਯੂਜ਼ ਕੀਤਾ ਤੇ ਪੁਲਿਸ ਦੇ ਹੱਥ ਵੀ ਫਿਰ ਖੁੱਲਦੇ ਆ ਕਿ ਸਰਕਾਰ ਸਾਡੇ ਤੋਂ ਦੋ ਨੰਬਰ ਦੇ ਕੰਮ ਕਰਾਉਂਦੀ ਹੈ ਕਿ ਅਸੀਂ ਹੁਣ ਕੁਝ ਵੀ ਕਰ ਸਕਦੇ ਹਾਂ। ਇਹ ਸਾਰਾ ਉਸੇ ਗੱਲ ਦਾ ਨਤੀਜਾ। ਮੈਂ ਸਮਝਦਾ ਕਿ ਸਾਡੀ ਡਿਸਪਲਿਨ ਫੋਰਸ ਹੈ, ਸਾਰਾ ਇਹ ਲਾਅ ਐਂਡ ਆਰਡਰ ਦੇ ਹਿਸਾਬ ਨਾਲ ਕਰੇ, ਕਾਨੂੰਨ ਦੇ ਹਿਸਾਬ ਨਾਲ ਕਰੇ, ਸਾਰੀ ਲੋਕਾਂ ਦੀ ਸੁਰੱਖਿਆ ਕਰੇ ਔਰ ਅਸੀਂ ਜਿਹੜੇ ਹੈਗੇ ਸਹਿਜ ਮਹਿਸੂਸ ਕਰੀਏ, ਸੁਰੱਖਿਅਤ ਮਹਿਸੂਸ ਕਰੀਏ, ਕਿਉਂਕਿ ਇਹਨਾਂ ਨੇ ਸਾਡੀ ਸੁਰੱਖਿਆ ਕਰਨੀ ਹੈ ਪੰਜਾਬ ਦੇ ਵਿੱਚ, ਹੋਰ ਕਿਹਨੇ ਕਰਨੀ ਹੈ।
ਜਦੋਂ ਪੁਲਿਸ ਦਾ ਖੁੱਲਾ ਹੱਥ ਚੱਲਦਾ, ਆਮ ਲੋਕ ਤਾਂ ਡਰ ਜਾਂਦੇ ਆ। ਤੁਹਾਨੂੰ ਅਸੀਂ ਕਈ ਮਾਮਲਿਆਂ ਵਿੱਚ ਨੋਟ ਕੀਤਾ ਹੈ ਕਿ ਜਦੋਂ ਵੀ ਜਿੱਥੇ ਲੱਗਦਾ ਤੁਹਾਨੂੰ ਇਹ ਬੋਲੇ ਬਿਨਾਂ ਸਰਨਾ ਨਹੀਂ, ਤੁਸੀਂ ਸਭ ਤੋਂ ਪਹਿਲਾਂ ਬੋਲਦੇ ਹੋ। ਆਪੋਜੀਸ਼ਨ ਵੀ ਕਿਤੇ ਨਾ ਕਿਤੇ ਚੁੱਪ ਵੱਟੀ ਰੱਖਦੀ ਹੈ। ਤੁਹਾਡੇ ਮਨ ਦੇ ਵਿੱਚ ਆਮ ਲੋਕਾਂ ਦੇ ਵਾਂਗ ਕਿਤੇ ਮਨ ਵਿੱਚ ਆਇਆ ਜੇ ਮੈਂ ਇਸ ਤੇ ਪਹਿਲ ਕਦਮੀ ਕਰਦਾ, ਮੇਰੀ ਆਵਾਜ਼ ਦਬਾਉਣ ਵਾਸਤੇ ਵੀ ਕੋਈ ਨਾ ਕੋਈ ਹੀਲਾ ਹੋ ਸਕਦਾ?
ਨਹੀਂ, ਦੇਖੋ, ਹੀਲੇ ਹੁਲੇ ਸਭ ਹੁੰਦੇ ਨੇ, ਪਰ ਗੱਲ ਮੇਰੀ ਇਹ ਹੁੰਦੀ ਹੈ ਕਿ ਜਦੋਂ ਕੋਈ ਕਿਸੇ ਨਾਲ ਬੇਇਨਸਾਫੀ ਹੋ ਰਹੀ ਹੈ, ਜਦੋਂ ਉਹਦੇ ਨਾਲ ਕੋਈ ਖੜ ਨਹੀਂ ਰਿਹਾ, ਤਾਂ ਮੈਂ ਕੋਸ਼ਿਸ਼ ਕਰਦਾ ਕਿ ਮੇਰੇ ਕੋਲ ਜਿੰਨੇ ਵੀ ਸੋਰਸਿਸ ਨੇ ਜਾਂ ਜਿੰਨੇ ਵੀ ਸਾਡੇ ਲਿੰਕਸ ਨੇਗੇ ਜਾਂ ਜਿੰਨੇ ਵੀ ਸਾਡਾ ਸੋਸ਼ਲ ਮੀਡੀਆ ਚੱਲਦਾ ਜਾਂ ਸਾਡਾ ਜਿਸ ਤਰੀਕੇ ਨਾਲ ਵੀ ਆਵਾਜ਼ ਸਾਡੀ ਜਿੱਥੇ ਵੀ ਪਹੁੰਚਦੀ, ਅਸੀਂ ਉਹ ਆਵਾਜ਼ ਚੱਕੀਏ, ਕਿਉਂਕਿ ਜਦੋਂ ਕੋਈ ਕਿਸੇ ਨਾਲ ਕੋਈ ਨਹੀਂ ਖੜਦਾ ਫਿਰ ਆਪਦੇ ਆਪ ਨੂੰ ਦੁੱਖ ਹੁੰਦਾ ਹੈਗਾ। ਇਸੇ ਮਸਲੇ 'ਚ ਵੀ ਇਦਾਂ ਹੀ ਹੋਇਆ ਕਿ ਇਸ 'ਚ ਕੋਈ ਇਹ ਮਸਲੇ ਦੇ ਵਿੱਚ ਕੋਈ ਖੜ ਨਹੀਂ ਰਿਹਾ ਸੀ, ਕੋਈ ਇੱਥੋਂ ਲੋਕਲ ਵੀ ਬਹੁਤ ਜ਼ਿਆਦਾ ਮੀਡੀਆ ਸਪੋਰਟ ਇਹਨਾਂ ਨੂੰ ਨਹੀਂ ਮਿਲੀ ਜਦੋਂ ਇਹਨਾਂ ਨੇ ਪ੍ਰੈਸ ਕਾਨ। ਫਿਰ ਉਸ ਤੋਂ ਬਾਅਦ ਮੈਨੂੰ ਵੀ ਇਹ ਹੋਇਆ ਕਿ ਯਾਰ ਜਦੋਂ ਮੈਂ ਵੀਡੀਓ ਦੇਖੀ ਕਿ ਯਾਰ ਕਿਸ ਤਰੀਕੇ ਦੇ ਨਾਲ ਇੱਕ ਅਫਸਰ ਨੂੰ ਕੁੱਟ ਦਿੱਤਾ ਗਿਆ ਤੇ ਕੋਈ ਖੜ ਨਹੀਂ ਰਿਹਾ, ਫਿਰ ਮੈਂ ਆਪਣੀ ਆਵਾਜ਼ ਚੱਕੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਥਰੂ, ਮੀਡੀਆ ਦੇ ਥਰੂ ਜਾਂ ਹੋਰ ਆਪਣੇ ਸੋਰਸਿਸ ਦੇ ਥਰੂ। ਤੇ ਉਸ ਤੋਂ ਬਾਅਦ ਇਸੇ ਕਰਕੇ ਡਰਨਾ ਇਹਦੇ ਵਿੱਚ ਕੁਝ ਨਹੀਂ ਹੈ। ਜਦੋਂ ਆਪਾਂ ਸਹੀ ਕਰਦੇ ਹੁੰਦੇ ਫਿਰ ਸ਼ਾਇਦ ਡਰ ਨਹੀਂ ਲੱਗਦਾ ਹੁੰਦਾ, ਜਦੋਂ ਆਪਾਂ ਗਲਤ ਹੋਈਏ ਫਿਰ ਡਰਨਾ ਚਾਹੀਦਾ। ਜੇ ਤਾਂ ਕੋਈ ਜੇ ਕੋਈ ਵਧੀਕੀ ਹੁੰਦੀ ਵੀ ਹੈ ਸਹੀ ਕਰਦੇ ਹੋਏ ਤਾਂ ਕੋਈ ਸਿਰ ਮੱਥੇ ਕੋਈ ਉਹਦੇ 'ਚ ਮੈਨੂੰ ਕਦੇ ਗਮ ਨਹੀਂ ਆਉਣਾ ਉਸ ਗੱਲ ਦਾ।
ਇਸ ਕੇਸ ਦੇ ਵਿੱਚ ਇੱਕ ਦਿਲਚਸਪ ਪਹਿਲੂ ਤੇ ਪੱਖ ਇਹ ਵੀ ਸਾਹਮਣੇ ਆਇਆ ਬੀਤੇ ਦਿਨ ਤੱਕ, ਜਦੋਂ ਮੈਡਮ ਜਿਹੜੇ ਕਰਨਲ ਦੇ ਵਾਈਫ ਨੇ ਜਸਵਿੰਦਰ ਕੌਰ ਬਾਠ, ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਆਖਿਆ ਕਿ ਮੇਰੇ ਮੂੰਹ ਬੋਲੇ ਇੱਕ ਭਰਾ ਸੀ, ਮੇਰਾ ਨਾਤਾ ਉਹਨਾਂ ਨਾਲ ਟੁੱਟਿਆ ਕਿਉਂਕਿ ਉਹਨਾਂ ਨੇ ਜਿਹੜੀਆਂ ਨੇ ਗੜਬੜੀਆਂ ਕੀਤੀਆਂ ਸਮਝੌਤਾ ਕਰਾਉਣ ਦੇ ਵਿੱਚ, ਕਿਤੇ ਨਾ ਕਿਤੇ ਸ਼ੱਕ ਦੀ ਨਜ਼ਰ ਨਾਲ ਉਹਨਾਂ ਨੇ ਵੇਖ ਲਿਆ। ਫਿਰ ਉਹਨਾਂ ਦਾ ਉਧਰੋਂ ਮੋੜਵਾਂ ਜਵਾਬ ਆਇਆ, ਮੇਜਰ ਅਮਰਦੀਪ ਸਿੰਘ ਸ਼ਾਇਦ ਉਹਨਾਂ ਦਾ ਨਾਂ ਹੈ, ਉਹ ਕਹਿੰਦੇ ਕਿ ਧੋਖਾ ਕੀਤਾ ਬੀਬੀ ਨੇ। ਇੰਸਪੈਕਟਰ ਜੇਕਰ ਮਾਫੀ ਮੰਗ ਰਹੇ ਸੀ ਵੀਡੀਓ ਕਾਲ ਦੇ ਅੰਦਰ ਤੇ ਉਹਨਾਂ ਨੂੰ ਵੀਡੀਓ ਜਨਤਕ ਨਹੀਂ ਸੀ ਕਰਨੀਆਂ ਚਾਹੀਦੀਆਂ।
ਨਹੀਂ, ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਤੁਸੀਂ ਅਣਪਛਾਤਿਆਂ ਤੇ ਐਫ ਆਈ ਆਰ ਕੀਤੀ ਜਦੋਂ ਤੁਹਾਨੂੰ ਪਤਾ ਸੀ ਕਿ ਜਿਹੜੇ ਬੰਦੇ ਇਨਵੋਲਡ ਹੈਗੇ ਉਹ ਮਾਫੀ ਮੰਗ ਚੁੱਕੇ ਹੈਗੇ, ਤੇ ਫਿਰ ਤੁਸੀਂ ਉਹਨਾਂ ਤੇ ਜੋ ਵੀ ਪਰਚਾ ਬਣਦਾ ਸੀ ਸਿੰਪਲ ਕਾਰਵਾਈ ਸੀਗੀ ਕਰਕੇ ਤੁਸੀਂ ਉਹਦੀ ਜਾਂਚ ਬਿਠਾ ਦਿੰਦੇ, ਉੱਥੇ ਸਿੰਪਲ ਐਫ ਆਈ ਆਰ ਦਰਜ ਕਰਕੇ ਜਾਂਚ ਬਿਠਾ ਦਿੰਦੇ, ਜਿਹੜੇ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਇੱਕ ਵਾਰ ਸਸਪੈਂਡ ਕਰ ਦਿੰਦੇ, that's it, ਹੋਰ ਤੇ ਕੁਝ ਹੋਣਾ ਨਹੀਂ ਸੀਗਾ। ਸਿੰਪਲ ਗੱਲ ਸੀ। ਮੈਂ ਸਮਝਦਾ ਪ੍ਰਸ਼ਾਸਨ ਨੇ ਆਪ ਵਧਾਈ ਹੈ ਗੱਲ। ਉਸ ਤੋਂ ਬਾਅਦ ਜੇ ਇਹ ਮਤਲਬ ਪਹਿਲੇ ਦਿਨ ਹੀ ਐਕਸ਼ਨ ਲਿਆ ਹੁੰਦਾ, ਤੁਸੀਂ ਦੱਸੋ ਵੀ ਜਦੋਂ ਇਹ ਅਣਪਛਾਤਿਆਂ ਤੇ ਕੀਤਾ ਗਿਆ, ਇੱਕ ਪਾਸੇ ਮਾਫੀ ਮੰਗੀ ਜਾਂਦੇ ਆ, ਉਹਨਾਂ ਨੇ ਰਿਕਾਰਡ ਕਿਉਂ ਕੀਤੀ ਉਹ ਮੈਨੂੰ ਨਹੀਂ ਪਤਾ, ਪਰ ਜਦੋਂ ਉਹ ਮਾਫੀ ਮੰਗ ਰਹੇ ਆ ਸਾਰੇ ਪਤਾ ਵੀ ਕੌਣ ਨੇ, ਫਿਰ ਅਣਪਛਾਤੇ ਕਿਉਂ ਹੋਏ? ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਸ਼ਾਇਦ ਉਹਨਾਂ ਰਿਕਾਰਡਿੰਗਸ ਕਰਕੇ ਹੀ ਅੱਜ ਪਛਾਣ ਕਰਕੇ ਉਹ ਜਿਹੜੀ ਹੈਗੀ ਐਫ ਆਈ ਆਰ ਕੀਤੀ ਗਈ ਹੈ, ਉਹਨਾਂ ਦਾ ਵੀ ਸ਼ਾਇਦ ਵਿੱਚ ਹੈਗਾ। ਪਰ ਜਿਹੜੀ ਪੁਲਿਸ ਹੈ ਮੈਨੂੰ ਲੱਗਦਾ ਕਿ ਸਿੰਪਲੀਫਾਈ ਕਰਨਾ ਚਾਹੀਦਾ ਮੈਥਡ ਨੂੰ। ਜਦੋਂ ਕੋਈ ਗਲਤ ਹੈ ਯਾਰ ਉਹ ਤੇ ਪਰਚਾ ਕਰੋ, ਉਹਦੀ ਜਾਂਚ ਕਰੋ, ਸਿੰਪਲ ਪ੍ਰੋਸੈਸ ਹੈ। ਇੰਨੇ ਲੋਕਾਂ ਨੂੰ ਇਕੱਠਾ ਹੋਣਾ ਪਿਆ ਬਿਨਾਂ ਗੱਲ ਤੋਂ, ਸਾਰਿਆਂ ਨੂੰ ਆਉਣਾ ਪਿਆ, ਐਨਰਜੀ ਵੇਸਟ ਹੋਈ ਲੋਕਾਂ ਦੀ, ਧਰਨੇ ਲਾਉਣੇ ਪਏ, ਮਤਲਬ ਦੁੱਖ ਹੁੰਦਾ ਪਰਿਵਾਰ ਜਿਹਦੇ ਨਾਲ ਹੁੰਦਾ ਉਹਨੂੰ ਵੀ ਦੁੱਖ ਹੁੰਦਾ। ਜਦੋਂ ਪਰਿਵਾਰ ਦੇ ਨਾਲ ਕੋਈ ਗਲਤ ਹੁੰਦਾ ਉਹਨੂੰ ਕੋਈ ਨਾਲ ਦੀ ਨਾਲ ਕੋਈ ਐਕਸ਼ਨ ਹੋ ਜੇ ਉਹਨੂੰ ਸਕੂਨ ਮਿਲਦਾ।
ਮਤਲਬ ਕੁਝ ਪੁਲਿਸ ਅਫਸਰਾਂ ਤੇ ਮੁਲਾਜ਼ਮਾਂ ਦੇ ਇੱਕ ਵੱਡੇ ਬਲੰਡਰ ਦੇ ਕਰਕੇ ਇੱਕ ਪਰਦਾ ਪਾਉਣ ਤੋਂ ਬਾਅਦ ਕਾਫੀ ਸਥਿਤੀ ਵਿਗੜ ਚੁੱਕੀ ਹੈ ਹੁਣ ਤੱਕ।
ਨਹੀਂ, ਡੈਫੀਨੇਟਲੀ ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈਗਾ। ਮੈਂ ਡੀਜੀਪੀ ਸਾਹਿਬ ਨਾਲ ਮੇਰੀ ਇੱਕ ਆਰਮੀ ਆਫੀਸਰ ਨਾਲ ਗੱਲ ਹੋਈ ਕਿ ਡੀਜੀਪੀ ਸਾਹਿਬ ਵੀ ਉਹ ਉਹ ਡੀਜੀਪੀ ਸਾਹਿਬ ਨੂੰ ਮਿਲੇ ਕਿ ਬੜਾ ਉਹ ਕੋਈ ਇਗਨੋਰ ਜੇ ਕਰਨ ਵਾਲੀ ਕਿ ਮੈਂ ਦੇਖਦਾ ਮੈਂ ਦੇਖਦਾ, ਮਤਲਬ ਉਹ ਇਸ ਇਸ ਰੋਹ ਦੇ ਵਿੱਚ ਨਹੀਂ ਸੀਗੇ ਕਿ ਐਕਸ਼ਨ ਲੈਣ। ਪਰ ਮੈਂ ਸਮਝਦਾ ਕਿ ਦੇਖੋ, ਚਾਹੇ ਤੁਹਾਡੀ ਫੋਰਸ ਦਾ ਹੈਗਾ, ਕੋਈ ਸਾਡਾ ਬੰਦਾ ਹੋਊਗਾ, ਕੋਈ ਸਾਡਾ ਕੋਈ ਦੋਸਤ ਗਲਤੀ ਕਰੂਗਾ, ਅਸੀਂ ਕਵਾਂਗੇ ਯਾਰ ਇਹਨੂੰ ਸਜ਼ਾ ਦਿਓ। ਤੁਹਾਡੀ ਕੋਈ ਫੋਰਸ ਦੇ ਕਿਸੇ ਬੰਦੇ ਤੋਂ ਗਲਤੀ ਹੋਈ ਹੈ, it's very simple ਕਿ ਉਹਨੂੰ ਅਸੈਪਟ ਕਰ ਲਓ, ਉਹ ਤੇ ਜੋ ਵੀ ਕਾਰਵਾਈ ਕਰ ਲਓ, ਉਹਦੀ ਜਾਂਚ ਬਿਠਾ ਦਿਓ, ਜਾਂਚ ਹੋ ਜੂਗੀ ਤਾਂ ਸਜ਼ਾ ਦੇ ਦਿਓ। ਜੇ ਕੋਈ ਉਹਨਾਂ ਦਾ ਗਲਤ ਹੈ ਤਾਂ ਉਹ ਹੋ ਜੂ। ਇਹ ਮਾਮਲੇ ਨੂੰ ਇੰਨਾ ਕੰਪਲੈਕਸ ਇਹਨਾਂ ਨੇ ਆਪ ਨਹੀਂ ਕੀਤਾ ਮੈਨੂੰ ਲੱਗਦਾ।
ਹੁਣ ਜਿੰਨੇ ਕੁ ਹੁਣ ਧਰਨੇ ਦੇ ਵਿੱਚ ਲੋਕ ਆਏ ਨੇ, ਅਫਸਰ ਵੀ ਨੇ, ਆਮ ਲੋਕ ਵੀ ਨੇ, ਕਿਸਾਨ ਵੀ ਨੇ, ਸਾਰੇ ਤਰ੍ਹਾਂ ਦੇ ਲੋਕ ਆਏ ਨੇ ਧਰਨੇ ਦੇ ਵਿੱਚ। ਹੁਣ ਜਿਹੜੀ ਸਿੱਟ ਬਣੀ ਹੈ, ਜਾਂਚ ਇੱਥੇ ਵਾਰੀ-ਵਾਰੀ ਮੰਗੀ ਜਾ ਰਹੀ ਹੈ ਕਿ ਕੇਂਦਰ ਦੀ ਏਜੰਸੀ ਕਰੇ ਜਾਂ ਫਿਰ ਜਿਵੇਂ ਤੁਸੀਂ ਕਿਹਾ ਕਿ ਜਿਵੇਂ ਪਰਿਵਾਰ ਚਾਹੁੰਦਾ ਹੈ।
ਹੁਣ ਮਾਮਲਾ ਨਿਬੜਦਾ ਦਿਖਾਈ ਛੇਤੀ ਦੇ ਰਿਹਾ ਜਾਂ ਫਿਰ ਪੁਲਿਸ ਨੇ ਹੁਣ ਸਿੱਟ ਬਣਾਈ ਹੈ, ਬਸ ਆਖਰ ਉਹਨੂੰ ਹੀ ਮੰਨਿਆ ਜਾਏਗਾ?
ਨਹੀਂ, ਦੇਖੋ, ਤੁਸੀਂ ਪਿਛਲੇ ਜਿੰਨੀਆਂ ਵੀ ਐਸਆਈਟੀ ਆਪਾਂ ਦੇਖੀਆਂ, ਐਕਸੈਪਟ ਇੱਕ ਨੂੰ ਛੱਡ ਕੇ, ਜਿਹੜੀ ਉਹ ਜੇਲ੍ਹ ਦੇ ਵਿੱਚ ਮੋਬਾਈਲ ਵਾਲੀ ਸੀਗੀ, ਪ੍ਰਬੋਧ ਕੁਮਾਰ ਕੀ ਨਾਂ ਸੀ ਉਹਨਾਂ ਦੀ, ਉਹਨਾਂ ਦੀ ਐਸਆਈਟੀ ਨੂੰ ਛੱਡ ਕੇ ਜਿੰਨੀਆਂ ਵੀ ਐਸਆਈਟੀਜ਼ ਬਣੀਆਂ ਨੇ, ਉਹਨੇ ਕੋਈ ਆਊਟਕਮ ਦਿੱਤੀ ਨਹੀਂਗੀ। ਇਹਦੇ 'ਚ ਪੰਜਾਬ ਦੀ ਪੰਜਾਬ ਪੁਲਿਸ ਦੀ ਜਿਹੜੀ ਐਸਆਈਟੀਜ਼ ਨੇ, ਅਨਡਾਊਟਲੀ ਕੁਐਸਚਨੇਬਲ ਨੇ। ਔਰ ਜਿਹੜੀ ਪਰਿਵਾਰ ਦੀ ਮੰਗ ਹੈ ਕਿ ਇੱਕ ਬੰਦਾ ਆਰਮੀ ਦਾ ਹੋਵੇ, ਇੱਕ ਤੁਹਾਡਾ ਅਫਸਰ ਲੱਗ ਜੇ, ਦੋਨੇ ਜੁਆਇੰਟਲੀ ਇਹਨੂੰ ਇਨਵੈਸਟੀਗੇਟ ਕਰਨ, ਜਾਂ ਫਿਰ ਦੂਜਾ ਕਿ ਇੱਕ ਕੋਈ ਜੁਡੀਸ਼ੀਅਲ ਆਫੀਸਰ, ਜਿੱਦਾਂ ਸਿਟਿੰਗ ਜੱਜ ਜਾਂ ਕੋਈ ਰਿਟਾਇਰਡ ਜੱਜ ਜਾਂ ਫਿਰ ਸੀਬੀਆਈ ਵਰਗੀ ਏਜੰਸੀ ਤੋਂ।
ਇਸ ਤਰ੍ਹਾਂ ਦੀਆਂ ਉਦਾਹਰਨਾਂ ਵੀ ਮਿਲਦੀਆਂ ਆਪਾਂ ਨੂੰ, ਜਿਹੜਾ ਉੱਨੀ ਸੌ ਬਾਨਵੇਂ ਦਾ ਕੇਸ ਵਾਰ-ਵਾਰ ਦੱਸਿਆ ਜਾ ਰਿਹਾ ਸੁਮੇਧ ਸੈਣੀ ਵਾਲਾ, ਉਹਦੇ 'ਚ ਵੀ ਇਸ ਤਰ੍ਹਾਂ
ਉਹਦੇ ਉਹਦੇ ਵਿੱਚ ਵੀ ਇੱਕ ਇੱਕ ਜਿਹੜਾ ਹੈਗਾ ਆਰਮੀ ਆਫੀਸਰ ਸੀਗਾ ਤੇ ਉਹਦੇ 'ਚ ਇੱਕ ਜਿਹੜਾ ਹੈਗਾ ਸਿਵਿਲੀਅਨ ਆਫੀਸਰ ਸੀਗਾ। ਉਸ ਤੋਂ ਬਾਅਦ ਜੁਆਇੰਟ ਕਮੇਟੀ ਨੇ ਜਿਹੜੀ ਹੈਗੀ ਆ ਉਹਦੀ ਰਿਪੋਰਟ ਬਣਾਈ ਸੀ। ਅਦਰਵਾਈਜ਼ ਤੁਸੀਂ ਆਪ ਹੀ ਜੱਜ ਹੋ, ਆਪ ਹੀ ਤੁਸੀਂ ਤਹਿਕੀਕਾਤ ਕਰਨੀ ਆ, ਆਪ ਹੀ ਤੁਸੀਂ ਵਕੀਲ ਹੋ, ਤੇ ਉਹਦਾ ਫਿਰ ਡੈਫੀਨੇਟਲੀ ਤੁਹਾਨੂੰ ਪਤਾ ਕਿ ਆਊਟਕਮ ਕੀ ਹੋਣੀ ਹੈ। ਪਹਿਲਾਂ ਇਹ ਆਲਰੇਡੀ ਜਿਹੜੇ ਪੁਲਿਸ ਅਫੀਸ਼ੀਅਲਸ ਪ੍ਰੂਵ ਕਰ ਚੁੱਕੇ ਆ ਕਿ ਕਿਸ ਤਰੀਕੇ ਨਾਲ ਅਸੀਂ ਬਾਇਸਡ ਤਰੀਕੇ ਦੇ ਨਾਲ ਆਪਦੇ ਬੰਦਿਆਂ ਨੂੰ ਬਚਾ ਰਹੇ ਹਾਂ, ਤੇ ਉਹ ਫਿਰ ਉਹ ਪਰਿਵਾਰ ਦਾ ਜਿਹੜਾ ਖਦਸ਼ਾ ਜਾਇਜ਼ ਹੈ, ਕਿਉਂਕਿ ਨੈਚੁਰਲੀ ਹੈ ਕਿ ਜਦੋਂ ਇਹਨਾਂ ਨੇ ਆਪ ਨਹੀਂ ਜਾਂਚ ਕਰਨੀ ਹੋਈ, ਇਹਨਾਂ ਦੀ ਫੋਰਸ ਨਹੀਂ ਜਾਂਚ ਕਰਨੀ ਹੈ, ਤੇ ਫਿਰ ਉਹ ਡੈਫੀਨੇਟਲੀ ਕਿਤੇ ਨਾ ਕਿਤੇ ਪੱਖ ਪੂਰਨਗੇ।
ਇੱਕ ਇੱਥੇ ਸਵਾਲ ਮੇਰਾ ਅਖੀਰ ਵਿੱਚ ਇਹ ਹੈ ਕਿ ਜਦੋਂ ਧਰਨੇ ਲੱਗ ਰਹੇ ਸੀ ਖਾਸ ਕਰਕੇ ਕਿਸਾਨ ਜਥੇਬੰਦੀਆਂ ਵੱਲੋਂ, ਮੁੱਖ ਮੰਤਰੀ ਸਾਹਿਬ ਕਹਿੰਦੇ ਲੋਕਾਂ ਦੀ ਖੱਜਲ ਖੁਆਰੀ ਅਸੀਂ ਪ੍ਰਵਾਨ ਨਹੀਂ ਕਰ ਸਕਦੇ ਤੇ ਜਾਓ ਧਰਨੇ ਲਾਉਣੇ ਆ ਲਾ ਲਓ, ਫਿਰ ਅਸੀਂ ਮੰਗਾਂ ਨਹੀਂ ਪ੍ਰਵਾਨ ਕਰਦੇ। ਹੁਣ ਧਰਨਾ ਤਾਂ ਇੱਕ ਇਹ ਵੀ ਹੈ, ਲੋਕ ਤਾਂ ਫਿਰ ਇੱਥੇ ਵੀ ਰਾਹਗੀਰ ਪਰੇਸ਼ਾਨ ਹੋ ਰਹੇ ਹੈ। ਕੱਲ੍ਹ ਨੂੰ ਕਿਤੇ ਸਟੇਟਮੈਂਟ ਇਹ ਵੀ ਆ ਸਕਦੀ ਹੈ ਕਿ ਆਰਮੀ ਅਫਸਰਾਂ ਨੇ ਧਰਨਾ ਲਾ ਕੇ ਲੋਕ ਖੱਜਲ ਖੁਆਰ ਕਰਤੇ।
ਦੇਖੋ, ਉਹ ਤਾਂ ਤੁਸੀਂ ਦੇਖੋ ਕਿ ਉੱਥੇ ਪੁਲਿਸ ਪੁਲਿਸ ਨੇ ਜਾਣਬੁੱਝ ਕੇ ਜਿਹੜਾ ਰੂਟ ਹੈ ਡਾਇਵਰਟ ਨਹੀਂ ਕੀਤਾ ਹੋਇਆ, ਉੱਥੇ ਆਰਮੀ ਆਫੀਸਰ ਕਰਕੇ ਰੂਟ ਡਾਇਵਰਟ ਕਰ ਰਹੇ ਆ ਤਾਂ ਕਿ ਇਹ ਪ੍ਰੂਵ ਕੀਤਾ ਜਾ ਸਕੇ ਕਿ ਜਿਹੜੇ ਇਹ ਐਕਸ ਆਰਮੀ ਆਫੀਸ਼ੀਅਲਸ ਨੇ ਜਾਂ ਆਰਮੀ ਦੇ ਬੰਦੇ ਨੇ, ਇਹ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ। ਦੇਖੋ, ਇੱਕ ਇਹ ਇੱਕ ਸਟੇਟ ਦੀ ਮੋਡਸ ਆਪਰੈਂਡੀ ਹੁੰਦੀ ਹੈ ਕਿ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਧਰਨਿਆਂ ਦੇ ਖਿਲਾਫ ਕੀਤਾ ਜਾਵੇ ਜਾਂ ਜਿਹੜੇ ਲੋਕ ਸੰਘਰਸ਼ ਕਰ ਰਹੇ ਉਹਨਾਂ ਦੇ ਖਿਲਾਫ ਕੀਤਾ ਜਾਵੇ, ਜਦੋਂ ਕਿ ਸਟੇਟ ਦੀ ਰਿਸਪੌਂਸਿਬਿਲਟੀ ਹੁੰਦੀ ਹੈ ਵੀ ਜੇ ਕਿਸੇ ਨੇ ਧਰਨਾ ਲਾਇਆ ਤੇ ਉਹਦੇ ਜਿਹੜੇ ਰੂਟ ਕੀਤਾ ਐਨਰੂਟ ਕਰਨਾ ਤੁਸੀਂ ਕਿਸੇ ਹੋਰ ਪਾਸੇ, ਤੁਸੀਂ ਆਪਦੇ ਬੰਦੇ ਲਾ ਕੇ ਜ਼ਿੰਮੇਵਾਰੀ ਨਾਲ ਲੋਕਾਂ ਨੂੰ ਐਨਰੂਟ ਕਰੋ ਤਾਂ ਕਿ ਉਹ ਜਾਣ। ਪਰ ਠੀਕ ਹੈ, ਜਿਹੜੇ ਰੈਗੂਲਰ ਧਰਨੇ ਲੱਗਦੇ ਆ, ਮੈਂ ਸਮਝਦਾ ਕਿ ਉਹਨਾਂ ਨੂੰ ਵੀ ਜਿਹੜੇ ਕਿਸਾਨਾਂ ਨੇ ਤੇ ਦੇਖੋ ਸ਼ਰੇਆਮ ਕਹਿ ਦਿੱਤਾ ਕਿ ਅਸੀਂ ਜਿਹੜੇ ਧਰਨੇ ਲਾਉਣੇ ਇੱਕ ਪਾਸੇ ਖੜ ਕੇ ਲਾਵਾਂਗੇ। ਉਹ ਜਿਹੜੇ ਰੂਟ ਵੀ ਸੀਗੇ ਉਹ ਆਪਾਂ ਦੇਖਿਆ ਕਿ ਹਰਿਆਣਾ ਪੁਲਿਸ ਨੇ ਹਰਿਆਣਾ ਪੁਲਿਸ ਨੇ ਬੰਦ ਕੀਤੇ ਹੋਏ ਸੀ, ਨਾ ਕਿ ਕਿਸਾਨਾਂ ਨੇ। ਤੇ ਇਹ ਸਰਕਾਰ ਦੀਆਂ ਚਾਲਾਂ ਹੁੰਦੀਆਂ ਨੇ ਤੇ ਜਿਹੜਾ ਆਮ ਲੋਕਾਂ ਨੂੰ ਜਿਹੜਾ ਹੈਗਾ ਸੰਘਰਸ਼ ਕਰਨ ਵਾਲੇ ਲੋਕਾਂ ਦੇ ਖਿਲਾਫ ਕੀਤਾ ਜਾ ਸਕੇ।
ਜੀ, ਬਹੁਤ ਸ਼ੁਕਰੀਆ।
Thank you ਜੀ, thank you.
R T I activist Manik Goyal ji, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਉਹਨਾਂ ਵਿੱਚੋਂ ਇੱਕ ਨੇ ਜਦੋਂ ਕਰਨਲ ਸਾਹਿਬ ਦੇ ਨਾਲ ਜ਼ਿਆਦਤੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜੇ ਬੋਲੇ ਲੋਕ, ਇਹਨਾਂ ਨੇ ਹੀ ਮੁੱਦਾ ਬਣਾਇਆ ਜਿਹੜਾ ਕਿ ਹੁਣ ਸੜਕਾਂ ਦੇ ਉੱਤੇ ਰੋਹ ਦੇਖਣ ਨੂੰ ਮਿਲ ਰਿਹਾ। ਦੇਖਦੇ ਹਾਂ ਸਰਕਾਰ ਤੇ ਪੰਜਾਬ ਪੁਲਿਸ ਕਿੰਨੀ ਕੁ ਸੁਹਿਰਦਤਾ ਦੇ ਨਾਲ ਕਦਮ ਚੁੱਕਦੀ ਹੈ ਔਰ ਕਦੋਂ colonel pushpinder singh bath ਨੂੰ ਇਨਸਾਫ ਮਿਲਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਅਸੀਂ ਇਸ ਕਵਰੇਜ ਦੀ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Patiala.